ਅੱਜ ਸੁਲੱਭ ਸ਼ੌਚਾਲਿਆ ਕਰਮਚਾਰੀਆਂ ਨੇ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਭੜਾ, ਪ੍ਰਧਾਨ, ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੀ ਅਗਵਾਈ ਵਿੱਚ ਨਗਰ ਨਿਗਮ ਮੋਹਾਲੀ ਦੇ ਮੇਅਰ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ, ਜਿਸ ਵਿੱਚ ਸ਼ੌਚਾਲਿਆ ਕਰਮਚਾਰੀਆਂ ਦੀਆਂ ਮੰਗਾਂ ਤੇ ਚਰਚਾ ਹੋਈ। ਮਾਨਯੋਗ ਮੇਅਰ ਅਮਰਜੀਤ ਸਿੰਘ ਜੀਤੀ ਨੇ ਕਿਹਾ ਕਿ ਸ਼ੌਚਾਲਿਆ ਕਰਮਚਾਰੀਆਂ ਦੀਆਂ ਮੁਸ਼ਕਿਲਾਂ ਦਾ ਜਲਦ ਹੱਲ ਹੋਵੇਗਾ। ਇਸ ਤੇ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਸਾਨੂੰ ਮੇਅਰ ਸਾਹਿਬ ਤੇ ਪੂਰਨ ਭਰੋਸਾ ਹੈ, ਉਹ ਇਹਨਾਂ ਗਰੀਬਾਂ ਨਾਲ ਜਲਦ ਇਨਸਾਫ ਕਰਨਗੇ। ਇਸ ਮੀਟਿੰਗ ਵਿੱਚ senior deputy mayor Amrik Singh Somal, deputy mayor Kuljit Singh Bedi, councillor Kamalpreet Banni, Ravinder Singh, Nachhattar Singh ਆਦਿ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਰਿਪੋਰਟਰ ਨਵਜੋਤ ਔਲਖ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸਾਡਾ ਇਹ ਜਿਹੜਾ ਪ੍ਰੈਸ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਸ਼ੌਚਾਲਿਆ ਕਰਮਚਾਰੀਆਂ ਦੀਆਂ ਮੰਗਾਂ ਸੀ, ਜਿਵੇਂ ਪਿਛਲੇ ਦਿਨੇ ਇੱਥੇ ਧਰਨਾ ਪ੍ਰਦਰਸ਼ਨ ਵੀ ਹੋਇਆ, ਆਰੋਪ ਵੀ ਹੋਇਆ, ਰੋਸ ਪ੍ਰਦਰਸ਼ਨ ਵੀ ਹੋਇਆ। ਨਵੇਂ ਕਮਿਸ਼ਨਰ ਸਾਹਿਬ ਆਏ ਨੇ ਇੱਥੇ, ਇੱਕ ਤਾਂ ਉਹਨਾਂ ਦਾ ਸਵਾਗਤ ਧੰਨਵਾਦ ਕਰਨ ਆਏ ਸੀ, ਪਰ ਉਹ ਨਹੀਂ ਮਿਲੇ। ਲੇਕਿਨ ਅਸੀਂ ਉਹ ਕਹਿੰਦੇ ਪੀਏ ਨਾਲ ਕਿਹਾ ਵੀ ਉਹ ਸੋਮਵਾਰ ਨੂੰ ਤੁਹਾਨੂੰ ਮਿਲਣਗੇ ਜੀ, ਅੱਜ ਸੈਕਟਰੀਏਟ ਕਿਤੇ ਮੀਟਿੰਗ ਹੈ, ਬਾਹਰ ਗਏ ਨੇ। ਉਹਨਾਂ ਨੂੰ ਵੀ ਮਿਲਣ ਆਏ ਸੀ ਤਾਂ ਅਸੀਂ ਮੇਅਰ ਸਾਹਿਬ ਨੂੰ, deputy mayor, senior deputy mayor Amrik Singh ji Somal ਤੇ ਬੇਦੀ ਜੀ ਤੇ ਮੇਅਰ ਸਾਹਿਬ ਆਪਣੇ ਜੀਤੀ ਜੀ, ਉਹਨਾਂ ਨੂੰ ਇਹਨਾਂ ਦੀਆਂ ਜਿਹੜੀਆਂ ਮੰਗਾਂ ਸੀ, ਡਿਮਾਂਡਾਂ ਸੀ, ਇਹਨਾਂ ਦੀ ਹਾਜ਼ਰੀ 'ਚ ਅਸੀਂ ਇੱਕ ਇੱਕ ਦੱਸੀ। ਜਿਵੇਂ ਰਿਸ਼ਵਤ 20-20 ਹਜ਼ਾਰ ਰੁਪਏ ਦੀ ਰਿਸ਼ਵਤ ਦੀ ਗੱਲ ਹੈ, 5-5 ਮਹੀਨੇ ਦੀ ਸੈਲਰੀ ਦੀ ਗੱਲ ਹੈ, 200 ਬੰਦਾ ਜਿਹੜਾ ਹੈ ਸ਼ੌਚਾਲਿਆ 'ਚੋਂ ਕਰਮਚਾਰੀਆਂ ਤੋਂ ਕੱਢਣ ਦੀ ਗੱਲ ਹੈ। ਉਹ ਤਿੰਨੇ ਮੰਗਾਂ ਡਿਮਾਂਡਾਂ ਅਸੀਂ ਜਿਹੜੀਆਂ ਮੇਅਰ ਸਾਹਿਬ ਕੋਲੇ ਅਸੀਂ ਰੱਖੀਆਂ। ਮੇਅਰ ਸਾਹਿਬ ਨੇ ਇਹਨਾਂ ਦੇ ਸਾਹਮਣੇ ਲੋਕਾਂ ਦੇ ਵਿਸ਼ਵਾਸ ਦਵਾਇਆ ਵੀ ਇਸ ਨੂੰ ਪਹਿਲ ਦੇ ਆਧਾਰ ਤੇ ਅਸੀਂ ਦੇਖ ਕੇ ਸ਼ਾਇਦ ਉਹ ਬੇਦੀ ਸਾਹਿਬ ਦੀ ਡਿਊਟੀ ਲਾਣਗੇ, ਸੋਮਲ ਜੀ ਦੀ ਡਿਊਟੀ ਲਾਣਗੇ, ਬੇਦੀ ਸਾਹਿਬ ਦੀ ਡਿਊਟੀ ਲਾਈ ਹੈ ਤਾਂ ਉਹ ਗੱਲ ਕਰਨਗੇ। ਤਾਂ ਕਿ ਅਸੀਂ ਸਾਡੀਆਂ ਤਿੰਨ ਮੰਗਾਂ ਨੇ, ਇੱਕ ਤਾਂ ਇਹਨਾਂ ਦੀ 5-5 ਮਹੀਨੇ ਦੀ ਸੈਲਰੀ ਹੈ, ਦੂਸਰੀ 20-20 ਹਜ਼ਾਰ ਰੁਪਈਆ ਉਹਨਾਂ ਨੇ ਰਿਸ਼ਵਤ ਜਿਹੜੀ ਹੈ ਲਈ ਹੈ, ਤੇ ਤੀਸਰਾ ਸਾਡਾ ਇਹ ਹੈਗਾ ਵੀ ਇਹਨਾਂ ਨੂੰ ਦੁਬਾਰੇ ਕੰਮ ਤੇ ਜਿਹੜਾ ਉਸੇ ਜਗ੍ਹਾ ਤੇ ਰੱਖਿਆ ਜਾਵੇ ਤੇ ਸਾਡੀ ਜਿਹੜੀ ਸੈਲਰੀ ਹੈ, ਕੰਮ ਕੋਈ ਕਰ ਰਿਹਾ ਤੇ ਸੈਲਰੀ ਕਿਸੇ ਦੇ ਅਕਾਊਂਟ 'ਚ ਪਾ ਰਹੇ, ਉਹ ਵੀ ਦੇਖਣ ਦਾ ਇੱਕ ਵਿਸ਼ਾ ਹੈਗਾ, ਪੜਤਾਲ ਦਾ ਵਿਸ਼ਾ ਹੈਗਾ। ਉਹਨਾਂ ਕਰਪਸ਼ਨ ਕਰ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ, FIR ਦਰਜ ਹੋਵੇ ਕਰਪਸ਼ਨ ਰੋਕੂ ਐਕਟ ਦੀ, ਤੇ ਇਹਨਾਂ ਨੂੰ ਜਿਹੜਾ ਨਿਆਂ ਇਨਸਾਫ ਮਿਲੇ। ਇਸ ਕਰਕੇ ਅੱਜ ਅਸੀਂ ਮੇਅਰ ਨੂੰ, ਡਿਪਟੀ ਮੇਅਰ ਨੂੰ ਸਾਰਿਆਂ ਦੀ ਹਾਜ਼ਰੀ 'ਚ ਜਿਹੜੀ ਹੈ ਅਸੀਂ ਮਿਲੇ ਤੇ ਇਹਨਾਂ ਦੀਆਂ ਮੰਗਾਂ ਦਾ ਸਾਨੂੰ ਵਿਸ਼ਵਾਸ ਦਵਾਇਆ। ਅਸੀਂ ਹਫ਼ਤਾ 10 ਦਿਨ ਤੱਕ ਵੇਟ ਵੀ ਕਰ ਸਕਦੇ ਹਾਂ ਵੀ ਸ਼ਾਇਦ ਮੇਅਰ ਸਾਹਿਬ ਸਾਡਾ ਕੰਮ ਕਰ ਦੇਣ ਪਹਿਲ ਦੇ ਆਧਾਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
जी बिल्कुल, सबसे पहले तो आपका बहुत बहुत धन्यवाद कि आप जन जन तक पहुंचाते हो आवाज़ दलित कुचले वर्ग की। और इसके साथ ही आज हम सारे लोग कुंभड़ा साहब के साथ आए यहाँ पर कमिश्नर साहब से मिलने, मगर कमिश्नर साहब मिले नहीं, कहीं गए राउंड पे। मेयर साहब से मुलाकात हुई, मेयर साहब ने पूरा विश्वास दिलाया है कि आपके मांगों को विचार किया जाएगा और मैं कमिश्नर के साथ बात करूंगा। तो बहुत अच्छी बात है। हम चाहते हैं कि जितनी भी जो भी हमारी समस्या है, सबसे पहले हमारी 6-6 महीने की, 5-5 महीने की सैलरी जो पेंडिंग है वो मिलनी चाहिए। जो करप्ट सुपरवाइज़र हैं उनके खिलाफ बनती कानूनी कार्रवाई हो और लिस्ट के हिसाब से जो बंदे काम पे रखे गए हैं वो लिस्ट के हिसाब से बंदे रहें, जो नए वर्कर रखे हैं ठेकेदार ने वो हटाए जाएं, यही डिमांड करते हैं।